ਮੁੰਡੇ ਦੇ ਦੋਸਤਾਂ ਨੇ ਤੜਵਾ ਦੇਣਾ ਸੀ ਮੌਕੇ ਤੇ ਵਿਆਹ, ਸਾਲੀ ਨੇ ਕੱਢੀਆਂ ਸ਼ਰੇਆਮ ਗਾਲਾਂ। ਦੋਸਤੋ, ਅਕਸਰ ਹੀ ਕਈ ਵਾਰ ਛੇੜਖਾਨੀ ਕੋਈ ਹੋਰ ਕਰਦਾ ਏ ਤੇ ਭੁਗਤਣੀ ਕਿਸੇ ਹੋਰ ਨੂੰ ਪੈ ਜਾਂਦੀ ਏ। ਕੁਝ ਇਸੇ ਤਰ੍ਹਾਂ ਦਾ ਇਸ ਵਿਆਹ ਵਿੱਚ ਹੋਇਆ। ਦਰਅਸਲ ਜਦੋਂ ਬਰਾਤ ਆਉਂਦੀ ਏ ਤੇ ਮੁੰਡਾ ਸਾਲੀਆਂ ਦੇ ਲਾਏ ਨਾਕੇ ਤੇ ਪਹੁੰਚਦਾ ਏ, ਤਾਂ ਰੀਬਨ ਕੱਟਣ ਤੋਂ ਬਾਅਦ ਮੁੰਡੇ ਦੇ ਦੋਸਤ ਉਸ ਦੀ ਸਾਲੀ ਤੇ ਫੋਮ ਸਪਰੇਅ ਝੱਗ ਪਾਉਣ ਲੱਗ ਜਾਂਦੇ ਨੇ। ਉਹ ਇੰਨੀ ਜ਼ਿਆਦਾ ਝੱਗ ਪਾਉਂਦੇ ਨੇ ਕਿ ਉਸ ਦੀ ਸਾਲੀ ਦਾ ਸਾਰਾ ਮੇਕਅਪ ਤੇ ਕੱਪੜੇ ਖਰਾਬ ਹੋ ਜਾਂਦੇ ਨੇ, ਵਿਚਾਰੀ ਸਾਰੀ ਹੀ ਚਿੱਟੀ ਚਿੱਟੀ ਹੋ ਜਾਂਦੀ ਏ। ਜਦੋਂ ਉਹ ਇਦਾਂ ਨਾ ਕਰਨ ਨੂੰ ਕਹਿੰਦੀ ਏ ਤਾਂ ਮੁੰਡੇ ਹੋਰ ਜ਼ਿਆਦਾ ਪਾਉਣ ਲੱਗ ਜਾਂਦੇ ਨੇ। ਕੁੜੀ ਇਹ ਹਰਕਤ ਦੇਖ ਕੇ ਸਾਰਿਆਂ ਨੂੰ ਗਾਲਾਂ ਕੱਢਣ ਲੱਗ ਜਾਂਦੀ ਏ। ਗੱਲ ਇੰਨੀ ਵੱਧ ਜਾਂਦੀ ਏ ਕਿ ਰਿਸ਼ਤਾ ਟੁੱਟਦਾ ਟੁੱਟਦਾ ਬਚਦਾ ਏ, ਕਿਉਂਕਿ ਵਿਚੋਲਾ ਮੌਕੇ ਤੇ ਸਭ ਕੁਝ ਸਾਂਭ ਲੈਂਦਾ ਹੈ। ਉਹ ਮੁੰਡੇ ਦੇ ਦੋਸਤਾਂ ਨੂੰ ਕੁੜੀ ਤੋਂ ਮਾਫੀ ਮੰਗਵਾਉਂਦਾ ਏ ਅਤੇ ਉਸ ਤੋਂ ਬਾਅਦ ਉਹਨਾਂ ਮੁੰਡਿਆਂ ਨੂੰ ਕਿਸੇ ਵੀ ਹੋਰ ਸ਼ਗਨ ਵਿੱਚ ਨਹੀਂ ਬੁਲਾਇਆ ਜਾਂਦਾ। ਸੋ ਦੋਸਤ ਦੀ ਗਲਤੀ ਵਿਆਹ ਵਾਲੇ ਮੁੰਡੇ ਨੂੰ ਭੁਗਤਣੀ ਪੈ ਜਾਣੀ ਸੀ। ਕਿ ਵਿਆਹਾਂ ਵਿੱਚ ਆਹ ਕੁਝ ਕਰਨਾ ਚਾਹੀਦਾ ਏ? ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।